ਹਾਂਜੀ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਬੇਨਤੀ ਆ ਸਾਰੀ ਸੰਗਤ ਦੇ ਚਰਨਾਂ ਵਿੱਚ ਕਰਨ ਲਈ ਹਾਜ਼ਰ ਹੋਏ ਆ। ਜਿਵੇਂ ਮਾਤਾ ਜੀ ਭਾਈ ਅੰਮ੍ਰਿਤਪਾਲ ਸਿੰਘ ਜੀ ਜਿਨ੍ਹਾਂ ਤੇ ਉਹਨਾਂ ਦੀ ਮਾਤਾ ਜੀ ਨੇ ਜਿਹੜੇ ਬਿਆਨ ਦਿੱਤੇ ਆ, ਤੇ ਸਾਡਾ ਵੈਸੇ ਮਰਨ ਹੋ ਗਿਆ, ਕਿਉਂਕਿ ਜਥੇਬੰਦੀਆਂ ਜਿਹੜੇ ਆਗੂ ਆ, ਜਿਹੜੇ ਆਗੂ ਸਾਹਿਬਾਨ ਆ ਜਿੰਨੇ ਨੇ, ਚਾਹੇ ਉਹ ਅਕਾਲ ਤਖਤ ਦਾ ਜਥੇਦਾਰ ਹੋਵੇ, ਚਾਹੇ ਉਹ ਦਮਦਮਾ ਸਾਹਿਬ ਦਾ ਜਥੇਦਾਰ ਹੋਵੇ, ਚਾਹੇ ਉਹ ਕਿਸੇ ਜਥੇਬੰਦੀ ਦਾ ਜਥੇਦਾਰ ਆ, ਪਰ ਦੇਖੋ ਸਾਥ ਉਹਨਾਂ ਉਹ ਕਿਉਂ ਮੋਰਚਾ ਲਾਇਆ? ਇਸ ਕਰਕੇ ਲਾਇਆ ਨਾ ਵੀ ਸਾਡੇ ਜਿਹੜੇ ਵੱਡੇ ਨੇ, ਜਿਹੜੇ ਆਗੂ ਨੇ, ਉਹ ਸਾਡਾ ਸਾਥ ਦੇਣਗੇ। ਪਰ ਇੱਕ ਸੱਚ ਜਾਣਿਓ, ਆਪਣੇ ਕੌਮ ਜਿਹੜੀ ਆ ਖਤਮ ਹੋ ਚੁੱਕੀ ਆ, ਸਰਕਾਰਾਂ ਨਾਲ ਸਾਰੇ ਜਥੇਬੰਦੀਆਂ ਰਲ ਚੁੱਕੀਆਂ ਨੇ। ਹੁਣ ਤੁਸੀਂ ਕਹੋਗੇ ਜਥੇਬੰਦੀਆਂ ਕਿਉਂ ਰਲ ਗਈਆਂ? ਕਿਉਂਕਿ ਜਦੋਂ ਨਾਨਕ ਮਤੇ ਵਾਲੇ ਬਾਬੇ ਦੇ ਭੋਗ ਤੇ ਕਿਹਾ ਸੀਗਾ ਵੀ ਨਹੀਂ ਜਾਣਾ ਕਿਸੇ ਜਥੇਬੰਦੀ ਨੇ, ਸਾਰੇ ਉੱਥੇ ਪਹੁੰਚੇ। ਇੱਥੋਂ ਪਤਾ ਲੱਗਦਾ ਵੀ ਇਹ ਜਿੰਨੀਆਂ ਜਥੇਬੰਦੀਆਂ ਨੇ ਸਾਰੀਆਂ ਰਲ ਚੁੱਕੀਆਂ ਨੇ। ਅੰਮ੍ਰਿਤਪਾਲ ਮਹਿਰੋਂ ਨੇ ਇੱਕ ਇਹ ਗੱਲ ਕਹੀ ਸੀ ਨਾ, ਤੁਸੀਂ ਸਾਰੇ ਜਾਣਦੇ ਹੋ, ਪਰ ਉਹਨੂੰ ਦੇਖੋ, ਉਹਨੂੰ ਮਾਰਨ ਪੈ ਗਏ ਵੀ ਹਾਂ ਹਾਂ ਇਹਨੇ ਕਿਉਂ ਕਿਹਾ ਸਿੱਧੀ ਆ ਉਹ ਗੱਲ ਜਿਹੜੀ ਆ ਸੱਚੀ ਚੁੱਭਦੀ ਆ। ਤੇ ਇਸ ਕਰਕੇ ਤੁਸੀਂ ਤੁਹਾਡੇ ਉਹ ਜਥੇਬੰਦੀ ਜਿਹੜੀ ਆ ਨਾ, ਜਿੰਨੇ ਜਿੰਨੇ ਵੀ ਜਥੇਬੰਦੀਆਂ ਨੇ ਸਾਰੀਆਂ ਸਾਥ ਦਿਓ ਉਹਨਾਂ ਦੀਆਂ, ਕਿਉਂਕਿ ਮੋਰਚਾ ਲਾਇਆ ਵਾ ਇਹ ਤੁਹਾਡੇ ਖਾਤਰ, ਤੁਹਾਡੇ ਅਧੀਨ ਲਾਇਆ ਹੋਇਆ ਵੀ ਸਾਡੇ ਨਾਲ ਜਥੇਬੰਦੀਆਂ ਖੜਨਗੀਆਂ। ਭਾਈ ਅੰਮ੍ਰਿਤਪਾਲ ਸਿੰਘ ਜਿਹੜਾ ਜੇਲ੍ਹ ਦੇ ਵਿੱਚ ਨੇ, ਜਿਹੜੇ ਉਹਦੇ ਸਾਥੀ ਜੇਲ੍ਹ ਦੇ ਵਿੱਚ ਨੇ, ਉਹਨਾਂ ਨੂੰ ਕੱਢੋ। ਕਿਉਂ ਨਹੀਂ ਕੱਢਦੇ? ਅਸੀਂ ਤਿਆਰ ਆ। ਅਸੀਂ ਜਿਹੜੇ ਲੋਕ ਕਹਿੰਦੇ ਨਾ ਵੀ ਆਪ ਘਰਾਂ 'ਚ ਬੈਠੇ ਆ, ਬਾਬਾ ਜੀ ਘਰਾਂ ਦੇ ਵਿੱਚ ਤਾਂ ਬੈਠੇ ਆ ਵੀ ਸਾਡੇ ਜਥੇਬੰਦੀਆਂ ਹਾਲੇ ਅੱਗੇ ਹੈਗੀਆਂ।
ਆਗੂ ਸਾਹਿਬਾਨ ਨਹੀਂ।
ਹਾਂ, ਆਗੂ ਸਾਹਿਬਾਨ ਹੈਗੇ ਹੈਗੇ ਆ, ਠੀਕ ਆ। ਜੇ ਆਗੂ ਸਾਡੇ ਬੋਲਣਗੇ ਤਾਂ ਹੀ ਅਸੀਂ ਬੋਲਾਂਗੇ। ਅਸੀਂ ਤਾਂ ਹੀ ਚੁੱਪ ਬੈਠੇ ਆ ਨਾ। ਸਾਨੂੰ ਮਜਬੂਰਨ ਆ ਵੀਡੀਓ ਵਗੈਰਾ ਪਾਉਣੀਆਂ ਪੈਂਦੀਆਂ ਜਦੋਂ ਨਹੀਂ ਬੋਲਦਾ ਕੋਈ, ਕਿਉਂਕਿ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ ਬਚਨ ਆ। ਉਹ ਕਹਿੰਦੇ ਵੀ ਜਿਹੜੀ ਜਿੱਥੇ ਕੌਮ ਤੇ ਭੀੜ ਪਈ ਹੋਵੇ ਨਾ, ਜਦੋਂ ਕੌਮ ਤੇ ਭੀੜ ਪਈ ਉੱਥੇ ਜਿਹੜਾ ਆਗੂ ਪ੍ਰਚਾਰਕ ਢਾਡੀ ਨਾ ਬੋਲੇ ਤਾਂ ਉਹਦਾ ਫਿਰ ਆਗੂ ਪ੍ਰਚਾਰਕ ਢਾਡੀ ਬਣਨ ਦਾ ਕੋਈ ਫਾਇਦਾ ਨਹੀਂ ਹੈ। ਇਸ ਕਰਕੇ ਸਾਨੂੰ ਬੋਲਣਾ ਪੈਂਦਾ। ਫਿਰ ਸਾਨੂੰ ਲੋਕ ਕਹਿ ਦਿੰਦੇ ਵੀ ਤੁਹਾਡੇ ਤਾਂ ਕੋਈ ਮਗਰ ਹੈ ਨਹੀਂ, ਤੁਸੀਂ ਕਿਉਂ ਬੋਲਦੇ ਆ, ਤੁਸੀਂ ਕੀ ਕਰਨਾ। ਦੇਖੋ ਕੌਮ ਦਾ ਦਰਦ ਸਾਰਿਆਂ ਵਿੱਚ ਆ, ਅਸੀਂ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿੱਖ ਹਾਂ। ਤੇ ਇਸ ਕਰਕੇ ਸਾਰੇ ਰਲ ਮਿਲ ਕੇ ਆਪਾਂ ਭਾਈ ਸਾਹਿਬ ਉਹਨਾਂ ਨੂੰ ਬਾਹਰ ਕਢਾਈਏ। ਤਾਂ ਪਰ ਹੁਣ ਐਤਕੀਂ ਦੇਖਾਂਗੇ, ਜਦੋਂ ਜਾਵਾਂਗੇ ਤਾਂ ਤੁਹਾਨੂੰ ਸਾਰਿਆਂ ਨੂੰ ਸਬੂਤ ਵੀ ਦੇਵਾਂਗੇ ਅਸੀਂ ਜਾ ਕੇ ਆਏ ਹਾਂ, ਕਿਉਂਕਿ ਆਮ ਲੋਕ ਕਹਿ ਦਿੰਦੇ ਵੀ ਤੁਸੀਂ ਆਪ ਵੀਡੀਓ ਪਾਈ ਜਾਂਦੇ ਹੋ ਤੇ ਤੁਸੀਂ ਜਾਂਦੇ ਤਾਂ ਹੈ ਨਹੀਂਗੇ। ਅਸੀਂ ਤੇ ਸਾਰੇ ਸਾਥ ਦਿਓ। ਇੱਕ ਵਾਰੀ ਜਥੇ ਉੱਥੇ ਜਾ ਕੇ ਹਾਜ਼ਰੀ ਭਰ ਕੇ ਨਹੀਂ, ਉਹਨੂੰ ਕੋਈ ਸਾਥ ਨਹੀਂ ਕਹਿੰਦੇ, ਠੀਕ ਹੈ, ਉਹਨੂੰ ਕੋਈ ਸਾਥ ਨਹੀਂ ਕਹਿੰਦੇ। ਸਾਥ ਤਾਂ ਹੁੰਦਾ ਵੀ ਜਿਹੜਾ ਤੁਸੀਂ ਉੱਥੇ ਬੈਠੇ ਹੋ, ਜਿਹੜਾ ਉੱਥੇ ਜਿਵੇਂ ਮਾਤਾ ਜੀ ਹੋਣੀ ਬੈਠੇ ਆ, ਜਿਵੇਂ ਭਾਈ ਜਿਹੜਾ ਮੰਤਰੀ ਬਚ ਗਿਆ ਉਹਦੇ ਪਰਿਵਾਰ ਬੈਠਾ, ਭਾਈ ਪੱਪਲਪ੍ਰੀਤ ਸਿੰਘ ਜੀ ਉਹਨਾਂ ਦਾ ਪਰਿਵਾਰ ਬੈਠਾ, ਜਿਨ੍ਹਾਂ ਦੇ ਪਰਿਵਾਰ ਬੈਠੇ ਨੇ ਸਾਰੇ ਸਿੰਘਾਂ ਦੇ, ਉਹਨਾਂ ਵਾਂਗੂ ਉੱਥੇ ਬੈਠੋ, ਫੇਰ ਤਾਂ ਗੱਲ ਬਣਦੀ ਆ। ਆਪਾਂ 15 ਮਿੰਟ ਬਹਿ ਕੇ, ਅੱਧਾ ਘੰਟਾ ਬਹਿ ਕੇ ਕਹਿੰਦੇ ਵੀ ਸਾਥ ਤੁਹਾਡੇ ਨਾਲ ਆ ਅਸੀਂ, ਨਾਲ ਦੀ ਗੱਲ ਨਹੀਂ ਹੁੰਦੀ ਗੀ। ਉਹ ਤੇ ਸਾਥ ਦਿਓ। ਤੁਸੀਂ ਕੀ ਨਹੀਂ ਕਰ ਸਕਦੇ? ਸਾਰਾ ਕੁਝ ਕਰ ਸਕਦੇ ਹੋ। ਜਥੇਬੰਦੀਆਂ ਕੋਲੇ ਕੀ ਨਹੀਂ, ਸਾਰੀ ਪਾਵਰ ਆ।
ਬਾਬਾ ਬਲਵੀਰ ਸਿੰਘ ਕੋਲੇ ਸਾਰੀ ਪਾਵਰ ਆ, ਟਕਸਾਲ ਕੋਲੇ ਸਾਰੀ ਪਾਵਰ ਆ, ਹਰੇ ਬੇਲੀਆਂ ਵਾਲੇ ਕੋਲੇ ਸਾਰੀ ਪਾਵਰ ਆ, ਜਿੰਨੇ ਵੱਡੇ ਵੱਡੇ ਅਕਾਲ ਤਖਤ ਦੇ ਜਥੇਦਾਰ ਨੇ, ਜਿੰਨੇ ਹੋਰ ਜਥੇਦਾਰ ਨੇ, ਸਾਰਿਆਂ ਕੋਲੇ ਪਾਵਰ ਆ। ਕਿਉਂ ਨਹੀਂ ਵੀ ਤੁਸੀਂ ਕਰਦੇ? ਸਾਰਾ ਕੁਝ ਕਰ ਸਕਦੇ ਆ, ਪਰ ਤੁਸੀਂ ਇਹ ਕਹਿੰਦੇ ਹੋ ਵੀ ਸ਼ਾਇਦ ਸਾਡਾ ਨਾ ਕੰਮ ਬੰਦ ਹੋ ਜਾਵੇ। ਇਸ ਕਰਕੇ ਬੇਨਤੀ ਹੈ, ਸਾਰਾ ਰਲ ਮਿਲ ਕੇ ਸਾਥ ਦਿਓ। ਅਸੀਂ ਤੁਹਾਡੇ ਨਾਲ ਅਸੀਂ ਖੜੇ ਆ, ਅਸੀਂ ਆਪ ਕੁਰਬਾਨੀ ਦੇਣ ਨੂੰ ਤਿਆਰ ਆ। ਯਾਰ ਸਾਡਾ ਆਗੂ ਤਾਂ ਕੋਈ ਤੁਰੇ ਅੱਗੋਂ, ਸਾਡਾ ਆਗੂ ਤਾਂ ਕੋਈ ਤੁਰੇ ਨਾ, ਫੇਰ ਹੀ ਗੱਲ ਬਣੇਗੀ। ਸੋ ਇਸ ਕਰਕੇ ਬੇਨਤੀ ਆ ਵੀ ਸਾਰੇ ਸਾਥ ਦਿਓ ਤੇ ਜਥੇਬੰਦੀਆਂ ਨੂੰ, ਜਿੰਨੇ ਵੀ ਅਹੁਦੇਦਾਰ ਨੇ ਨਾ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਕੋਈ ਕਾਰਵਾਈ ਕਰੋ। ਕਿੰਨਾ ਕੁ ਚਿਰ ਮੋਰਚਾ ਲਈ ਲੱਗੋਗੇ? ਬਰਗਾੜੀ ਵਾਲਾ ਮੋਰਚਾ ਕਿੰਨਾ ਸਮਾਂ ਲੱਗਾ ਰਿਹਾ, ਅਖੀਰ ਤੇ ਵਿਕ ਗਿਆ। ਸ਼ਾਇਦ ਕਿ ਤੁਸੀਂ ਇਹ ਮੋਰਚਾ ਵੇਚਣਾ ਚਾਹੁੰਦੇ ਹੋ, ਮੇਰੀ ਤਾਂ ਥਿੰਕਿੰਗ ਇਹ ਕਹਿੰਦੀ ਆ। ਪਰ ਇਹ ਹੱਥ ਜੋੜ ਕੇ ਬੇਨਤੀ ਹੈ, ਇਹ ਮੋਰਚੇ ਨੂੰ ਸਫਲਤਾ ਉਸ ਮੁਕਾਮ ਤੇ ਪਹੁੰਚਾਓ ਜਿਹੜੇ ਮੁਕਾਮ ਲੈ ਕੇ, ਜਿਹੜੇ ਰਾਹ ਨੂੰ ਲੈ ਕੇ ਮੋਰਚਾ ਲੱਗਾ ਹੋਇਆ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।